ਆਜੋ ਦਿਖਾਈਏ ਤੁਹਾਨੂੰ 4 ਸਾਲਾਂ ਦਾ ਵਿਕਾਸ। ਆ ਦੇਖ ਸਕਦੇ ਹੋ ਵਿਕਾਸ ਸਟੈਲਕੋ ਦੇ ਬਿਲਕੁਲ ਗੇਟ ਦੇ ਇੱਧਰ ਸਾਈਡ ਦੇ ਨਾਲ। ਕੀ ਇਹ ਸ਼ਾਇਦ ਕਾਗਜ਼ਾਂ ਦੇ ਵਿੱਚ ਵੀ ਇਹ ਸ਼ਾਇਦ ਇਹਦੇ ਸੀਵਰੇਜ ਪੱਕਾ ਬਣ ਗਿਆ ਹੋਵੇ, ਢੱਕਣ ਲੱਗ ਗਿਆ ਹੋਵੇ, ਪਰ ਰਿਐਲਿਟੀ ਦੇ ਵਿੱਚ ਨਹੀਂ ਲੱਗਿਆ ਹੋਣਾ। ਇਹ ਹਾਲ ਦਿਖਾ ਰਿਹਾ ਤੁਹਾਨੂੰ। ਆਕਾਸ਼ ਟੈਲਕੋ ਦੇ ਨਾਲ ਪਰਲੇ ਪਾਸੇ ਗਲੀ ਜਾਂਦੀ ਜਿਹੜੀ ਸੜਕ ਪਿਛਲੇ ਪਾਸੇ ਦੀ, ਉੱਥੇ ਦੇਖ ਲਓ ਓਵਰਫਲੋ ਸੀਵਰੇਜ ਹੋਇਆ ਪਿਆ। ਅਗਰ ਆਪਾਂ ਦੇਖੀਏ ਤਾਂ ਸਰਕਾਰੀ ਅਦਾਰਾ ਕੋਈ ਵੀ ਹੋਵੇ, ਗੌਰਮੈਂਟ ਜੋਬ ਹੋਵੇ, ਟੀਚਰ ਦੀ ਹੋਵੇ, ਡਾਕਟਰ ਦੀ ਹੋਵੇ, ਹੈ ਨਾ, ਜੇ ਉੱਥੇ ਲੇਡੀਜ਼ ਨੇ, ਟੀਚਰ ਲੇਡੀਜ਼ ਆ ਜਾਂ ਡਾਕਟਰ ਹੈਗੇ ਨੇ ਲੇਡੀਜ਼, ਤਾਂ ਉਹ ਡਿਊਟੀ ਆਪ ਦੇਣਗੇ। ਪਰ ਸਿਆਸਤ ਦੇ ਵਿੱਚ ਸਭ ਤੋਂ ਵੱਡੀ ਘਾਟ ਕੀ ਆ? ਜੇਕਰ ਇੱਥੇ ਪ੍ਰਧਾਨ, ਚਾਹੇ ਨਗਰ ਕੌਂਸਲ ਦਾ, ਚਾਹੇ ਕਿਸੇ ਵੀ ਡਿਪਾਰਟਮੈਂਟ ਦਾ ਲਾ ਲਈਏ, ਚਾਹੇ ਪੰਚ ਆ, ਸਰਪੰਚ ਆ, ਜੇ ਲੇਡੀਜ਼ ਹੈਗੀ ਆ ਪ੍ਰਧਾਨ ਜਾਂ ਸਰਪੰਚ ਜਾਂ ਸਰਪੰਚਣੀ, ਤਾਂ ਉਹ ਡਿਊਟੀ ਘੱਟ ਨਿਭਾਊ, ਉਹਨਾਂ ਦੇ ਹਸਬੈਂਡ ਜ਼ਿਆਦਾ ਨਿਭਾਉਂਦੇ ਨੇ। ਇਹ ਇੱਕ ਬਹੁਤ ਵੱਡੀ ਜਿਹੜੀ ਘਾਟ ਹੈਗੀ ਆ। ਦੇਖ ਲਓ ਕਿਸ ਤਰ੍ਹਾਂ ਬੁਰਾ ਹਾਲ ਹੈ ਕਨਾਲ ਕਲੱਬ ਦੇ ਕੋਲੇ, ਇੱਥੇ ਵੀ ਓਵਰਫਲੋ ਸੀਵਰੇਜ ਹੋਇਆ ਪਿਆ। ਬਾਕੀ ਤੁਸੀਂ ਰਾਏ ਕਮੈਂਟ 'ਚ ਦੱਸੋ।